ਲਓ ਬਾਈ, ਦੇਖੋ ਝੋਟੇ ਆ, ਨਹੀਂ ਰੀਸਾਂ। ਤਿੰਨੋਂ ਚੱਲਦੇ ਬਹੁਤ ਬਾਈ, ਕੰਮ ਖਿੱਚ ਰਹੇ ਟਰੈਕਟਰ। ਅਰੇ ਤਿੰਨਾਂ ਨੂੰ ਚਲਾ ਕੇ ਦੇਖੋ, ਮਾਂ ਕੋਈ ਨਹੀਂ ਚਲਾ ਰਹੇ ਆ। ਦੋ, ਤਿੰਨ। 855 ਦਾ ਜਾਗਾ, ਚੁੱਕੀਆਂ ਵੱਢਦਾ। ਵੀਰ, ਸੁੱਖੀ ਸੇਵਾ ਪੂਰੀ ਕਰ ਰਿਹਾ ਬਾਈ। ਹੈਂ? ਭੈਣ ਦੇ ਚਾਹ ਲਿਆ ਬੰਦਿਆਂ ਵਾਸਤੇ, ਪਤਾ ਵੀ ਚੱਲ ਰਹੇ ਆ।
1.5 ਕਿਲੋਮੀਟਰ ਚੱਲ ਕੇ ਆਇਆ।
ਹਾਂ, ਪੂਰੀ ਰੇਸ ਦੇ ਰਖੀ ਮੰਨੇ ਵੀ ਪਾਵਰ ਮੋਡ ਮਾ, ਪਰ ਉਸਕੇ ਬਰਾਬਰ ਉਹ ਚੱਲ ਰਿਹਾ ਟਰੈਕਟਰ ਬਾਈ। ਤਵੀ ਗੈਲ ਤਵੀ ਰਲ ਰਹੀ ਹੈ, ਦੇਖ ਲਓ। ਦੇਖ ਕੇ ਨਾ ਉਹ ਖਾਲ ਦੇ ਪਰਾਂ ਪਰਾਂ ਰੱਖ ਲਿਓ। ਹੈਂ? ਖਾਲ ਦੇ ਪਰਾਂ ਪਰਾਂ ਨਾ ਬਾਹ ਕੇ ਦੂਰ ਲੱਗ ਜਾਓ ਕਰਨੀ ਨੂੰ, ਕਿਉਂਕਿ ਪਾਣੀ ਚੱਲ ਰਿਹਾ ਇੱਧਰ। ਖਾਲ ਨਾ ਕਦੀ ਬਾੜ ਦਿਓ ਭੈਣ ਚੋ, ਔਖਾ ਹੋ ਜਾਗਾ ਐਡਾ ਨੱਕਾ ਲਾਣਾ। ਮੋਟਰਾਂ ਦੋ ਚੱਲ ਰਹੀਆਂ ਹੈ।
ਆਪਣੀਆਂ ਤਾਂ ਪੰਜ ਮੋਟਰਾਂ।
ਹੋਰ।
ਆਹ ਦੇਖ, 1 ਘੰਟੇ ਪਹਿਲਾਂ ਪਾਣੀ ਹੈ ਨਹੀਂ ਯਾਰ।
ਦੇਖ ਲੈ ਬਾਈ, ਪਾਣੀ ਓ ਪਾਣੀ ਕਰਦੀ ਜਲ ਥਲ ਹੈ। ਬਾਈ ਦੁਬਾਰਾ ਲੱਗੇ ਆ, ਟਰੈਕਟਰ ਆ ਕਰ। ਲੋ ਬਾਈ। ਡੰਡੇ ਕੀ ਤਰ੍ਹਾਂ ਲੱਗ ਰਿਹਾ ਪ੍ਰੈਸ਼ਰ ਹੈ ਸੁੱਖੀ ਵੀਰ। ਮੈਂ ਜਮਾਨ ਦਾ ਐਸਾ ਬੋਰ ਦੇਖਿਆ ਨਹੀਂ ਮਾਰਾ। 3 ਇੰਚੀ ਬੋਰ ਆ ਬਾਈ, 3 ਇੰਚੀ ਡਰਾਈਵਰੀ ਸੌਰੀ, ਔਰ ਬੋਰ ਹੋ ਰਿਹਾ 700 ਫੁੱਟ ਪਾ। ਡਰਾਈਵਰੀ ਸਾਡੀ ਚੱਲ ਰਹੀ ਹੈ 350 ਪਾ। ਭੈਣ ਚੋ ਮਸੋਂ ਇੰਨਾ ਇੰਨਾ ਪਾਣੀ ਗੇਰਾ ਮੂੰਹ ਭਰਮਾ ਵੀ 3 ਇੰਚੀ ਹੈ, 3 ਇੰਚੀ ਵੀ ਮੂੰਹ ਭਰਮਾ ਗੇਰਾ ਮੋਟਰ।
ਬਾਈ ਮਾਰਦਾ ਢਾਈ ਹੋ।
ਢਾਈ ਹੋ ਕਹਿਣਾ ਤੇਰਾ, ਤੇਰਾ ਤਾਂ ਢਾਈ ਏ ਮੈਂ ਜੰਮ ਕੇ ਸਰ ਗਿਆ। ਮਿੱਤਰੋ, ਕੰਮ ਨਾ ਜ਼ਿਆਦਾ ਨਾ ਉਲਝ ਰਿਹਾ, ਫਿਰ ਇਸਕੇ ਪਿੱਛੇ ਵੀ ਹੈਰੋਂ ਹੀ ਪਵਾ ਲਈ। ਇਕੱਠੇ ਤਾਂ ਲਗਾਏ ਰਹਾਂਗੇ ਤਿੰਨ ਟਰੈਕਟਰ ਹੈ। ਨਹੀਂ, ਉਹ ਫਾਲਾ ਵਿਚਾਰਾ ਤਾਂ ਇਕੱਲੇ ਜਣੇ ਦਾ ਜੀ ਨਹੀਂ ਲੱਗਦਾ, ਮੈਂ ਤਾਂ ਹੈਰੋਂ ਹੀ ਪਾ, ਕੰਮ ਨਿਬੇੜ ਪਏ, ਸਾਰੇ ਪਲਾਟ ਤਾਂ ਬਾਣੇ ਕੇ ਪੜੇ ਆ। ਉਹ ਦੇ ਨਏ ਟਰੈਕਟਰ ਚੱਲ ਰਹੇ ਆ। ਸੁਹਾਗੇ ਵਾਲਾ ਤਾਂ ਨਹੀਂ ਰਲਣ, ਤਿੰਨ ਟਰੈਕਟਰ ਕਹਾਂ ਰਲਣ ਦੇ ਦੇਂਗੇ ਸੁਹਾਗੇ ਨੂੰ, ਦੋ ਹੀ ਨਹੀਂ ਰਲਣ ਦੇ ਰਹੇ ਤੇ।
ਉਹ ਚਲਾ ਹੌਲੀ ਲਿਆ ਉਹ।
ਉਹ ਉਹਨੂੰ ਹੌਲੀ ਹੌਲੀ ਕਿਹਾ ਮੈਂ ਆਰਾਮ ਤੇ ਮਾਰ, ਉਹ ਸੁਹਾਗਾ ਯਾਰ ਨਹੀਂ ਕਾਹਲੀ ਕਰ ਰਿਹਾ ਤਾ।
ਠੀਕ ਹੈ, ਵੇਚ ਦੇ ਫਟਾਫਟ।
ਹੋਰ ਪਿੱਛੇ ਪਾਇਆ ਬਾਈ 11 ਕੇ ਤਵੇ, ਇੱਕ 11 ਚੱਲ ਰਿਹਾ, 855 10, ਫਿਰ 9। ਚੱਲ ਬਾਈ, ਸੋ ਜਾ ਤੈਂ ਇਬ। ਤਿੰਨ ਟਰੈਕਟਰਾਂ ਨਾਲ ਬਹੁਤ ਖੇਤ ਵਾਹਿਆ ਜਾਣਾ ਵਾਹਣ ਬਾਈ।
ਖੈਰ ਉਹਨਾਂ ਘੱਟੋ ਖੋਲੀ ਆ ਕਿਉਂਕਿ ਗਿੱਲਾ ਖੇਤ ਬਾਈ, ਸੁੱਕਾ ਨਹੀਂ ਹੈ ਖੇਤ, ਗਿੱਲੇ ਬਹੁਤ ਆ ਜ਼ਿਆਦਾ। ਪਹਿਲੇ ਗੇਅਰ ਮਾ ਚੱਲ ਰਿਹਾ ਬਾਈ, ਪਾਵਰ ਮੋਡ ਮਾ, ਕੋਈ ਪਰਵਾਹ ਨਹੀਂ ਟਰੈਕਟਰ ਨੂੰ। ਬਾਕੀ ਇੱਧਰ ਚੱਲ ਰਹੇ ਆ ਦੋ, ਇੱਕ ਉਹ ਚੱਲ ਰਿਹਾ ਚੌਥਾ। ਨਜ਼ਾਰਾ ਆਵਾ ਇੰਨੇ ਟਰੈਕਟਰ ਚੱਲਦੇ ਹੋਏ ਖੇਤ ਕੇ ਖੇਤ ਬਾਹ ਦੇ ਬਾਈ, ਪਤਾ ਹੀ ਨਹੀਂ ਲੱਗਦਾ ਟਾਈਮ ਕਾ। ਅਰੇ ਤਿੰਨਾਂ ਨੂੰ ਚਲਾ ਕੇ ਦੇਖੋ, ਮਾਂ ਕੋਈ ਨਹੀਂ ਚਲਾ ਰਹੇ ਆ। क्या कर रहा है तीसਰਾ? ਇੱਕ, ਦੋ, ਤਿੰਨ। 855 ਜਾ ਰਿਹਾ ਬਾਈ ਇੱਕ। 60 ਔਰ ਅਰਜਨ ਦਾ ਸੇਮ ਹੀ ਆ ਬਾਈ, ਪਰ ਅਰਜਨ ਕੇ ਪਿੱਛੇ ਤਵੀਆਂ ਪਾਈ ਆ। ਜੋ ਵੀ ਨਾ ਸੋਚ ਲਈਏ ਕੋਈ ਘੱਟ ਹੋਵਾ। 855 ਦਾ ਜਾਗਾ, ਚੁੱਕੀਆਂ ਵੜਦਾ। ਉਹ ਪਲਾਟ ਦਾ ਵਾਹ ਹੋ ਗਿਆ, ਇੱਧਰ ਵਾਹਣ ਲੱਗੇ ਬਾਈ, ਟਰੈਕਟਰ ਇਕੱਠੇ ਹੀ ਚੱਲਦੇ ਆ। ਕੰਮ ਬਹੁਤ ਨਿਬੇੜਾ ਬਾਈ, ਤਿੰਨ ਚੀਜ਼ਾਂ ਹੋ ਬਾਈ ਆ। ਫਿਰ ਕਿੱਡਾ ਪਲਾਟ ਆਇਓ ਵੀ ਦੇਖ ਲਿਓ ਬਾਈ। ਮਿੱਤਰੋ, ਅੱਜ ਟਰੈਕਟਰ ਤਿੰਨ ਚੱਲ ਰਹੇ ਆ। ਆਏ ਹੋਏ, ਇੱਕ ਹੋਰ। ਸਿਮੇ, ਪਾਣੀ ਪੂਣੀ ਦਾ ਪਿਲਾ ਦੇ ਵੀਰ। ਹੈਂ? ਆ ਰਿਹਾ ਸਵਾਦ? ਹੈਂ? ਜੇ ਸਾਲਾ ਮਿੱਤਰੋ, ਹਾਂ, ਇਹ ਨਾ ਲੰਬੀ ਵਾਹੀ ਕਰ ਰਹੇ ਆ, ਮਤਲਬ ਇਸ ਤਰ੍ਹਾਂ ਹੋ ਜਾ। ਉਹ ਖੇਤ ਵੀ ਬਾਰੇ ਥਾਨੇ ਦੇਖੀ ਵੀਡੀਓ ਬਾਈ, ਜਦ ਲੰਬਾ ਗੇੜਾ ਇੱਕ ਹਲਾਈ ਵੀ ਗਲਤ ਵੜ ਜਾ ਨਾ, ਉਸ ਨੂੰ ਕਵਰ ਕਰਨੇ ਵਾਸਤੇ ਤਿੰਨੋਂ ਟਰੈਕਟਰਾਂ ਕੀ ਨਾ ਹੋ ਜਾ।
ਤਿੰਨੋਂ ਗੇੜੇ ਨਾ ਨਿਊ ਤਿਰਛੇ ਤਿਰਛੇ ਨਿਊ ਚਲਾ ਗਿਆ ਇੱਕ ਗੇੜਾ, ਉਸਕੇ ਨਿਊ ਚਲੀ ਗਿਆ, ਫਿਰ ਨਿਊ ਵੜ ਗਿਆ, ਫਿਰ ਨਿਊ ਜਾ ਕੇ ਵੜਾ ਬਾਈ, ਇਤਨਾ ਬੁਰਾ ਹਾਲ ਆ। ਇਹ ਦੇਖੋ ਕਿੰਨੇ ਸੋਹਣੇ ਲਗਾ ਟਰੈਕਟਰ। ਲਓ ਬਾਈ, ਦੇਖੋ ਝੋਟੇ ਆ, ਨਹੀਂ ਰੀਸਾਂ। ਤਿੰਨੋਂ ਚੱਲਦੇ ਬਹੁਤ ਬਾਈ ਕੰਮ ਖਿੱਚ ਰਹੇ ਟਰੈਕਟਰ। ਓਏ ਹੋਏ, ਸੋਹਣੇ ਕਿੰਨੇ ਹੈ ਸਿੰਮੇ। ਤਿੰਨਾਂ ਕਾ ਫਰਕ ਤਾਂ ਬਹੁਤ ਬੜਾ ਬਾਈ। ਕੱਲੇ ਤੇ ਕੱਲਾ ਬੰਦਾ ਤਾਂ ਨਹੀਂ ਇਸ ਤਰ੍ਹਾਂ ਜੀਲ ਵੀ ਨਹੀਂ ਲੱਗਦਾ। ਇਹ ਵੀ ਤਾਂ ਇੱਕ ਦੂਸਰੇ ਕੇ ਆਸਰਾ ਉੱਡੇ ਹੀ ਜਾ ਰਹੇ ਆ। ਸਿੰਮਾ ਵੀਰ ਹਲਾਈਆਂ ਪਾ ਰਿਹਾ ਅੱਜ ਅੱਗੇ ਕੀ ਹੈ, ਹਮ ਪਿੱਛਾ ਕਵਰ ਕਰ ਰਹੇ ਦੋਨੋਂ ਟਰੈਕਟਰ।
ਜਦੋਂ ਲੰਬੀ ਫਾਂਟ ਜਾਣੀ ਆ।
ਦੂਰ ਕਰਨੀ ਹੈ। ਮੈਂ ਉਹੀ ਕਹਿ ਰਿਹਾ, ਸਿੰਮਾ ਹਲਾਈਆਂ ਪਾ ਰਿਹਾ, ਇਸਕੇ ਪਿੱਛਾ ਦੋ ਟਰੈਕਟਰ ਕਵਰ ਕਰਦੇ ਰਹੇ ਹਲਾਈਆਂ। ਕਿਉਂ ਬਈ ਸਿੰਮਾ, ਪਤਾ ਕਿਆ ਚੱਕਰ ਹੋ ਵੀਰੋ, ਇੱਕ ਬੰਦੇ ਨੂੰ ਹਲਾਈਆਂ ਦਾ ਦੇ ਦੇ ਮੌਕਾ ਵੀ ਸਿੱਧੀ ਕੱਢੀ ਜਾ ਤਾਂ ਚਲੀ ਚੱਲ, ਨਹੀਂ ਫਿਰ ਹਰੇਕ ਬੰਦਾ ਦੇਖੀ ਜਾ ਅੱਗਾ ਹਲਾਈਆਂ ਕੰਨੀ ਨੂੰ। ਇੱਕ ਬੰਦਾ ਛੱਡ ਗਿਆ, ਮੈਂ ਪਿੱਛਾ ਕਵਰ ਕਰਨ ਨੂੰ, ਜੇ ਥੋੜਾ ਰਹਿ ਗਿਆ ਵੱਧ ਰਹਿ ਗਿਆ, ਮੈਂ ਕਰ ਰਿਹਾ, ਬਾਕੀ ਉਹ ਭਰਿਆ ਹੈ।
10 ਕੀ, ਇੱਕ 11।
ਸੈਟਅਪ ਦਿਖਾ ਦੂੰ ਬਾਈ, ਦੇਖੇ ਉਹ ਜਿਸ ਤਰ੍ਹਾਂ ਕਹਦੇ ਕਿ ਨਾ ਵਿਨਰ ਵਿਨਰ ਚਿਕਨ ਡਿਨਰ ਮਾਰਦਾ ਨਹੀਂ, ਪਹਿਲਾ ਬੰਦਾ ਸਭ ਤੋਂ ਉੱਪਰ ਹੋਆ, ਇਹ ਉਹ ਆ ਬਾਈ। ਇੱਧਰ ਪੜ ਰਹੀਆਂ 11, 10, 9। ਕੱਡਾ ਜੁਗਾੜਖਾਨਾ ਓਏ ਹੈ। ਹੋਰ ਛੋਟੀ ਗੱਲ ਮਾਵਾ ਨਹੀਂ ਹੈ, ਸੰਦ ਦੇਖ ਲਓ ਗਾਡੇ ਤਗੜੇ ਪਰ ਐਂਗਲਾਂ ਦੇਖੋ, 4-4 ਇੰਚੀ ਐਂਗਲਾਂ ਲੱਗ ਰਹੀ, ਦੇਖੇ ਹੱਥ ਪਾ ਵੀ ਨਹੀਂ ਆ ਰਹੀ ਹੈ। ਅੱਡਾ ਤਾਂ ਟਰਾਲੀ ਨੂੰ ਹਿੱਸਾ ਨਹੀਂ ਹੁੰਦਾ ਹੈ ਸਿੰਮੇ। ਹੋਰ ਬਹੁਤ ਬਾਈ ਤਕੜਾ ਕੰਮ ਆ।
ਮਾੜਾ ਧੀੜਾ ਟਰੈਕਟਰ ਤਾਂ ਨਾ ਖਿੱਚਿਆ ਇਹਨਾਂ ਨੇ।
<laughs> ਨਾ ਹੋ ਜਾਏਗੀ ਮਾੜੇ ਧੀੜੇ ਟਰੈਕਟਰ ਕੀ। ਬਾਕੀ ਇੱਧਰ ਚੱਲ ਰਿਹਾ ਬਾਈ। ਕਿਹੜੇ ਗੇਅਰ ਮੈਂ ਚਲਾਵਾਂਗਾ? ਪਹਿਲੇ ਹਾਈ ਮੈਂ ਹੀ ਮੈਂ ਚਲਾ ਰਿਹਾ। ਪਾਵਰ ਮੋਡ ਮੈਂ ਚੱਲ ਰਿਹਾ ਥਾ। 2000 ਚੱਕਰਾਂ ਵਾ ਚਲਾਏਂਗੇ। ਦੇਖੇ ਬਾਤ ਤਾਂ ਹੈ ਹੀ ਨਹੀਂ ਟਰੈਕਟਰ ਕੀ, ਮੈਨੂੰ ਉਹ ਚੀਜ਼ ਪਸੰਦ ਆ ਬਾਈ ਟਰੈਕਟਰ। ਵੀਰ ਸੁੱਖੀ ਸੇਵਾ ਪੂਰੀ ਕਰ ਰਿਹਾ ਬਾਈ। ਹੈਂ ਭੈਣ ਦੇ ਚਾਹ ਲਿਆ ਬੰਦਿਆਂ ਵਾਸਤੇ, ਪਤਾ ਵੀ ਚੱਲ ਰਹੇ ਆ।
1.5 ਕਿਲੋਮੀਟਰ ਚੱਲ ਕੇ ਆਇਆ।
ਹਾਂ, ਉਹ ਬਾਈ, ਉਹ ਉੱਪਰ ਸਾਰਾ ਉੱਥੇ ਤੇ ਚਾਹ ਲੈ ਕੇ ਆਇਆ ਫਾਰਮ ਪਾ ਦੇ। ਹੈਂ?
ਮੇਰੀ ਬਾਤ ਸੁਣ, 10 ਕਿੱਲੇ, 10 ਕਿੱਲੇ ਕੀ ਬਾੜ ਤਾਂ ਉਹੀ ਹੋਗੀ।
ਹੋਰ 5 ਕੀ ਇੱਧਰ ਨੂੰ ਫੇਰ ਲਾ ਲੈ, ਇੱਧਰ ਨੂੰ 15। ਔਰ ਉਹ ਅੱਗਾ ਗਿਆ। ਟਰੈਕਟਰ ਬੰਦ ਕਰ ਦੇ ਯਾਰ, ਕੁਛ ਨਹੀਂ, ਇਹ ਕਿਹੜਾ ਗਰਮ ਹੋ ਰਿਹਾ ਟਰੈਕਟਰ, ਠੰਡਾ ਮੌਸਮ ਆ। ਇਸ ਖੇਤ ਨੂੰ ਕਹਿੰਦੇ ਪਾੜੋ ਪਾੜ ਲਾਣੀ ਸੀ, ਦੁਬਾਰਾ ਦੂਰ ਨਹੀਂ ਲਾਣੀ। ਮਾ ਠੀਕ ਆ, ਬਾਕੀ ਹੈਰੋਂ ਕਰ ਲਈ ਇਕੱਠੀ। ਇਹ ਵੀ ਇੱਕ ਹੋਰ ਉੱਧਰ ਪਲਾਟ ਆ, ਉਸ ਨੂੰ ਵਾਹਾਂਗੇ ਬਾਈ।
ਉਰੇ ਨੂੰ ਚੜਾਉਣਾ ਬੜਾ ਔਖਾ ਹੈ, ਲਿਫਟ ਵਾਲੀ ਹੈਰੋਂ ਲੇਗਾ ਨਾ ਚੜਾ ਬਹੁਤ ਔਖਾ ਟਰੈਕਟਰ। ਦਿਖਾਏ ਦਿਖਾਏ ਇੱਕ ਮਿੰਟ ਵੀਡੀਓ।
सीधा चढ़ाइए, सीधा चढ़ाइए।
ਲਿਫਟ ਵਾਲੀ ਹੈਰੋਂ ਕਰਕੇ ਹੋਵਾ, ਨਹੀਂ ਉਹ ਤਾਂ ਕੋਈ ਚੱਕਰ ਨਹੀਂ, ਕਿਉਂਕਿ ਇਸਕੀ ਲੰਬੇਟ ਜ਼ਿਆਦਾ ਹੋ ਜਾ ਟਰੈਕਟਰ ਵਾ, ਵਜਨ ਹੀ ਪੂਰਾ ਖੜਾ ਹੋਵਾ ਟਰੈਕਟਰ ਅੱਗੇ ਤੇ ਬਾਈ। ਉਹ ਝੋਟਾ ਬੈਕ ਹੋ ਜਾ ਰਹਾ ਹਮਾਰਾ ਬੰਦਾ, ਉਹ ਸਿੱਧਾ ਚੜ ਨਹੀਂ ਰਿਹਾ ਟਰੈਕਟਰ, ਉਹਨੇ ਬੈਕ ਚੜਾਇਆ ਤਾਂ ਕਹਿ ਰਿਹਾ ਬੈਕ ਉਹ ਲੈ ਜਾਊਂਗਾ, ਕਿਉਂਕਿ ਉਹ ਪਰਾ ਵੀ ਨਾ ਖਾਸਾ ਬੜਾ ਟਿੱਬਾ ਪਰਾ ਵੀ ਟਰੈਕਟਰ ਘੁੰਮਾ ਆਇਆ ਫਿਰ। ਹਾਂ ਉਹ ਵੀ ਠੀਕ ਆ ਬਾਈ, ਦਿਮਾਗੀ ਤੇ ਦਿਮਾਗੀ ਡਰਾਈਵਰ ਆ ਹਮਾਰੇ ਪਾ, ਕੋਈ ਕਮੀ ਥੋੜੀ ਬੰਦਿਆਂ ਕੀ। ਉਹ ਦੇਖ ਬਾਈ, ਟਰੈਕਟਰ ਬੁਰਾ ਹਾਲ ਕਰਦੇ ਨੇ ਹੈਰੋਂ। ਉਹ ਦੇਖ ਵੀਡੀਓ, ਉਹ ਵੀ ਬੰਦਾ ਵੀਡੀਓ ਬਣਾਉਣ ਲੱਗਿਆ। ਚਲੋ ਆਪਾਂ ਵੀ ਗੇਅਰ ਛੋਟਾ ਕਰ ਲਏ ਆ, ਆ ਪੈਰ ਵਾਲੀ ਰੇਸ ਦੇ ਦੇ ਆ, ਕਿਉਂਕਿ ਬ੍ਰੇਕ ਦੱਬਣੀ ਲਗਾ ਯਾਰ, ਟਰੈਕਟਰ ਧੱਕੇ ਤੇ ਜਾ ਆ ਘੁੰਮ ਘੁੰਮ ਗਾ। ਇਹ ਦੇਖੇ ਸਾਲਾ ਤਲਾ ਹੀ ਵੜ ਜਾ ਖਾਈ ਮਾ। ਇੱਧਰ ਆ ਬੇਟਾ, ਇੱਧਰ ਆ, ਇੱਧਰ ਕਹਾਂ ਜਾ ਰਿਹਾ? ਉਹ ਜ਼ਿਆਦਾ ਘੁੰਮ ਰਿਹਾ ਕਿਉਂਕਿ ਉਸ ਬਾ ਤਵੇ 22 ਆ ਬਾਈ, ਆਪਣੇ ਵਾ 20 ਆ, ਉਸ ਬਾ 22 ਆ, 11 11 ਕੀ। ਉਹ ਦੇਖ, ਉਹ ਦੇਖ, ਕੁਛ ਅੱਗਾ ਵੇਟ ਨਹੀਂ ਆਇਆ ਉਸਕੇ, ਵੇਟ ਹੋਣਾ ਚਾਹੀਦਾ ਤਾਂ ਹੋਰ ਫੇਰ ਕੰਮ। ਖਾਲੀ ਬੰਪਰ ਲੱਗ ਰਿਹਾ ਉਸਕੇ, ਬੰਪਰ ਵੀ ਉਹ ਕੰਪਨੀ ਵਾਲਾ ਬੰਪਰ ਆ, ਹਲਕਾ ਹੀ ਹੋਆ ਉਹ। ਮਾਰੇ ਵਾਲਾ ਤਾਂ ਨਹੀਂ ਚੜ ਗਿਆ ਦੇਖ ਬਿਨਾਂ ਬ੍ਰੇਕਾਂ ਦੱਬੇ ਦੇ। ਇਹ ਖੇਤ ਬਾਣਾ ਬਾਈ, ਉਸ ਤੋਂ ਬਾਅਦ ਉਹ ਮਾਰਨਾ, ਇਸ ਮਾ ਸੁਹਾਗਾ ਚੱਲ ਰਿਹਾ ਹਾਲੇ। ਪੂਰਾ ਸਾਲਾ ਤਾਰਨੇ ਨੂੰ ਕਿਹੜਾ ਸੌਖਾ ਬਾਈ। ਇਹ ਖੇਤ ਸਾਲਾ ਬੇਢੰਗਾ, ਪਰ ਇਹਦੇ ਉਹ ਡੂੰਘਾ ਹੋ ਗਿਆ ਜਾਂ ਚੋਰਸ ਹੋ ਗਿਆ, ਫੇਰ ਉਹ ਆ ਗਿਆ ਭੈਣ ਚੋਦ। ਚਲੋ ਪਰਾਂ ਰੱਖ ਇਹਨੂੰ, ਕਦੀ ਉੱਪਰੋਂ ਗੇਰ ਦੇ ਭਾਰੇ। ਭਾਈ ਆ ਗਏ ਤਿੰਨੋਂ ਟਰੈਕਟਰ। ਕਿੱਧਰ ਦੇ ਬਾਹਣ ਲਗਾ ਇਹਨੂੰ, ਕਿੱਧਰ ਦੇ ਨਾ, ਸਾਲਾ ਸਮਝ ਨਹੀਂ ਆ ਰਿਹਾ। ਇੱਧਰ ਦੇ ਬਾਹਾਂ ਫਿਰ ਲਗਾ ਦੇਖਾਂ। ਲੈ ਮਾਲਕ ਦਾ ਨਾਮ। ਇੱਧਰ ਆ ਜਾ, ਉਹ ਉੱਧਰ ਦੇ ਬਾਹਾਂਗੇ। ਉੱਧਰ ਤਾਂ ਸਾਰਾ ਖੇਤ ਸੁੱਕਾ ਪੜਿਆ ਤਾ ਬਾਈ, ਪਰ ਇੱਧਰ ਗਿੱਲਾ ਬਹੁਤ ਆ। ਨਾ ਹੋ ਜਾ ਗਿੱਲੇ ਮਾ ਨੀ ਟਰੈਕਟਰ ਖਿੱਚਦਾ ਯਾਰ। ਬਾਕੀ ਤਿੰਨ ਟਰੈਕਟਰਾਂ ਵਾ ਨਾ, ਜਿਹੜੀ ਆਖਰੀ ਲਾਈਨ ਰਹਿ ਜਾ, ਯੋ ਲੱਭਣੀ ਔਖੀ ਹੋ ਜਾ, ਜਦੋਂ ਇਸ਼ਾਰਾ ਕਰਨਾ ਪੜਾ ਵੀ ਪਿੱਛੇ ਰਹਿ ਗਈ ਲਾਈਨ ਭਾਈ, ਉਹਨੂੰ ਕਵਰ ਕਰਕੇ ਆਈਓ। ਹਾਂ, ਸਾਰੇ ਠੀਕ ਚਲਾਵਾਂ, ਉਹ ਵੀ ਠੀਕ ਚਲਾਵਾ। ਓ ਬਲਵਿੰਦਰ, ਪਾੜੇ ਕਿਉਂ ਛੋੜ ਰਿਹਾ ਤੂੰ? ਸਾਲੇ ਨੂੰ ਇੱਧਰ ਰੱਖ ਲੈ ਹੈਰੋਂ ਨੂੰ। ਦੇਖ ਲੈ ਤੇਰੀ ਲਾਈਨ ਮਾਈ। देखे, ये देखे हैरों कहाँ चल रही है, ये देख। यार, यो तवा उरा आना चाहिए इसके अंदर। देखे कहाँ जा रहा है यो। 4 इंच का सारी लाइन छुट्टी हुई तेरी, सारी टोटल।
दोहर में आ जाएंगी।
दोहर में तो आओ जाएंगी फिर। ਇੱਕ ਤਾਂ ਜਦ ਗੱਬਾ ਪਾ ਦੇ ਆ, ਜਦ ਉਸਕੇ ਲਵਾ ਹੀ ਲਾ ਦੇ ਕਰ, ਸਾਲਾ ਵਿੱਚ ਲਾਈਨ ਪਾ ਦੇਗਾ ਛੋਟੀ ਸੀ, ਉਸ ਪਿੱਛੇ ਤਿੰਨ ਤਿੰਨ ਗੇੜੇ ਆਵਾਂ ਮਾਰੇ ਵਾਪਸ। ਹੋਰ ਇਬ ਦੂਹਰ ਕਰ ਦੇ ਇਸ ਨੂੰ, ਹੋਰ ਪਾਣੀ ਪੀ ਲੈ। ਚੱਲ ਆਓ ਦਿਓ ਲਗੋ ਜਾਗਾ ਹੌਲੀ ਹੌਲੀ। ਇੱਧਰ ਲਿਫਟ ਚੱਕ ਲੈ ਕਰੋ ਆਗਾ ਗਿੱਲਾ ਜਿਹੜਾ। हाँ, मौसम में देखे कैसा सा हो गया भाई, और सूरज भी चढ़ रहा, फिर भी वा हो रही। 800 ਜੁੰਜੇ की आवाज आ रही है बस कंडी। खेत का पता नहीं लगता, दो ट्रैक्टर इधर ਨੂੰ जा रहे, दो उधर ਨੂੰ आ रहे, सारा टाइम नहीं लंघ जा भाई। देखे साला परा ना गेर दिए ट्रैक्टर। ਲੋ ਬਾਈ, ਬੰਦਿਆਂ ਨੂੰ ਭੁੱਖ ਲੱਗੀ ਰੋਟੀ ਕੀ, ਕਹਿ ਰਹੇ ਰੋਟੀ ਖਾਣੀ ਆ, ਕਹਿ ਰਹੇ ਪਲਾਟ ਨੂੰ ਤੀਹਰ ਕਰਨੀ ਆ। ਮੈਂ ਕਿਹਾ ਤੀਹਰ ਕਰਦੇ ਆ ਬਾਈ।
वो दो ट्रैक्टर उधर चल रहे हैं। ये छोटी जी खत्ती मां इन्ना मैं ला दूंगा सिरा, कह रहा ला दे। अर्जन नोवो ट्रैक्टर तो बहुत बढ़िया भाई, मतलब पावर में भी सही लगा भाई। CRDI मतलब पहला भी बहुत जोर मारा है नॉन CRDI, but CRDI उससे भी ऊपर है भाई। पावर मोड में तो ਛੱਡ ਦੇ ਗੱਲ ਨੂੰ। ਪਰ ਨਾ ਇਸਕਾ ਜਿਹੜਾ ਰੇਡੀਅਸ ਹੋਆ, ਮਤਲਬ ਟਰਨ ਰੇਡੀਅਸ ਹੋਆ, ਉਹ ਜ਼ਿਆਦਾ ਹੈ, ਬਹੁਤ ਜ਼ਿਆਦਾ ਏਰੀਆ ਮੈਨੂੰ ਮੁੜਾ ਬਾਈ। ਮੰਨ ਕੇ ਚਲੋ ਮੈਂ ਟਰੈਕਟਰ ਚਲਾਵਾਂ, 855 ਚਲਾ ਰਹੇ ਹਾਂ ਜਾਂ ਜੌਨ ਡੀਅਰ ਚਲਾ ਲਓ, ਬਹੁਤ ਜਲਦੀ ਮੁੜ ਜਾ, ਜੌਨ ਡੀਅਰ ਤਾਂ ਸਭ ਤੋਂ ਪਹਿਲਾਂ ਮੁੜ ਜਾ, ਪਰ ਉਹ ਟਰੈਕਟਰ ਬਹੁਤ ਲੇਟ ਮੁੜਾ ਬਾਈ। ਖੈਰ ਹੋਂਗੀ ਬੜੀ ਬੜੀ ਹਲਾਈਆਂ ਮਾਰੂ ਜਾਗਾ ਵੀ, ਜਾਂ ਚਾਰ ਚਾਰ ਹਲਾਈਆਂ ਹੋ ਜਾ, ਫਿਰ ਜਾ ਕੇ ਮੁੜਨ ਲੱਗਾ, ਨਹੀਂ ਪਹਿਲਾਂ ਮੁੜਦਾ ਹੀ ਨਹੀਂ, ਪਤਾ ਨਹੀਂ ਕਿਆ ਚੱਕਰ ਆ। ਨੇੜਾ ਨਹੀਂ ਮੁੜਦਾ, ਦੂਰ ਮੁੜਾ। ਅਰਜਨ ਵਾਲੇ ਵੀਰ ਕਮੈਂਟ ਕਰਕੇ ਦੱਸਿਓ ਵੀ ਹਾਂ ਹੈ ਇਹ ਪ੍ਰੋਬਲਮ ਕੋਈ ਲੱਗ ਰਹੀ ਆ ਮੈਨੂੰ, ਦੂਰ ਨੂੰ ਜਾ ਕੇ ਮੁੜਾ ਯਾਰ, ਉਸ ਤਰ੍ਹਾਂ ਨਹੀਂ ਮੁੜਦਾ ਹੈ, ਮਤਲਬ ਪਹਿਲਾਂ ਮੁੜ ਜਾ। ਆਹ ਟਰੈਕਟਰ ਤਾਂ ਚੱਲ ਰਹੇ ਆ, ਅਰਜਨ ਵਾ ਤੇਲ ਖਤਮ ਹੋ ਗਿਆ। ਇਹਨੂੰ ਕਿਹਾ ਵੀ ਤਾਂ ਟੰਕੀ ਭਰਾ ਕੇ ਲੈ ਕਰ, ਟੰਕੀ ਭਰਾ ਕੇ ਲਿਆ, ਟੰਕੀ ਭਰਾਵਾਂਗੇ, ਇਸ ਵਾਰ ਟੰਕੀ ਭਰਵਾ ਕੇ ਲਿਆਉਣੀ ਪਊ। ਬਾਕੀ ਬਾਈ ਜੀਰੀ ਕਾ ਸਾਰੇ ਕਹੀਂ ਬੁਰਾ ਹਾਲ, ਕੋਈ ਘਰਾਂ ਤੋਲ ਰਿਹਾ, ਕੋਈ ਬੜੀ ਫਰਮ ਆ, ਆਪਣੇ ਘਰਾਂ ਤੋਲ ਲਿਆ, ਨਹੀਂ ਔਖਾ ਬਾਈ ਸਾਰੇ ਕਹੀਂ। ਉਹ ਕਿਆ ਸੌਦਾ ਹੈ ਭੈਣ ਚੋ, ਤੇਲ ਹੀ ਨਹੀਂ ਪੜਿਆ। ਨਿਊਜ਼ੀਲੈਂਡ ਜਾ ਰਹੀ ਥੀ ਯਾਰ ਅੰਦਰ। ਫਿਲਟਰ।
ਜਾਲੀ, ਆਹੋ, ਜਾਲੀ ਨਹੀਂ ਕੱਢੀ ਦੀ।
ਨਹੀਂ ਜੀ, ਜਾਲੀ ਕੱਢ ਕੇ ਹੀ ਪਵਾਣਾ, ਫਿਰ ਫਾਇਦਾ ਕਿਆ ਹੋਇਆ ਉਸਕਾ?
ਉਹ ਇਹ ਤਾਂ ਪਾ ਰਖਿਆ, ਕੀਪ ਕੂਪ ਲਾਣ ਨੂੰ, ਕੈਨੀ ਕੁੰਨੀ ਕੇ ਪਾ ਦੇ ਆ।
ਅੱਛਾ।
ਤਾਂ ਦੇ ਦਿੱਤੀ ਪੱਕੀ।
ਉਹਨੇ ਪਾਇਆ ਭੈਣ ਚੋ ਉੱਪਰ ਨੂੰ ਫੁਹਾਰਾ ਮਾਰਿਆ ਉਹਨੇ ਤਾਂ ਵਾਪਸ। ਨਹੀਂ ਉਹ ਤਾਂ ਪਵਾ ਲਿਆ, ਕੱਢ ਕੇ ਤਾਂ ਪਵਾਈ ਆ। ਮੈਂ ਉਸ ਚੀਜ਼ ਦਾ ਫਾਇਦਾ ਕਿਆ ਹੈ ਜੇ ਭੈਣ ਚੋ ਨਹੀਂ।
ਉਹਨੂੰ ਦੇਖ ਤਾਂ ਲੈਂਦਾ, ਉਹਨੂੰ ਪਤਾ ਹੀ ਨਹੀਂ ਲੱਗਿਆ ਬੰਦੇ ਨੂੰ ਜਿਹੜਾ ਬਾਹਰ।
ਉਹ ਪਤਾ ਹੀ ਨਹੀਂ ਲੱਗਿਆ, ਮੰਨੇ ਵੀ ਨਹੀਂ ਧਿਆਨ ਦਿਆ, ਮੈਂ ਤਾਂ ਖੋਲ ਕੇ ਦੇ ਦਿੱਤੀ ਟੰਕੀ। ਉਹਨੇ ਪਾਇਆ ਨਾ, ਉੱਪਰ ਨੂੰ ਮਾਰਿਆ ਫੁਹਾਰਾ ਉਹਨੇ। ਚੱਲ ਚਲਾਓ ਨਾ ਟਰੈਕਟਰ, ਕਿਆ ਹੋ ਗਿਆ? ਕੱਲਾ ਲੱਗ ਰਿਹਾ ਯਾਰ ਬੰਦਾ। ਹਾਂ ਸਿੰਮੇ ਵੀਰ, ਕਿਆ ਖਾਵਾਗਾ?
क्या खाओगे?
ਦੱਸ ਤੂੰ ਕਿਆ ਖਾਣਾ? क्या कर ले रहे अंकल?
ले खोलो जी पटारी।
खोल भानुमति का पटारा।
ਰੇਹੜੀ ਵੀ ਮਾਰ ਲੈ ਸੌਦਾ ਪਰ।
ਸਾਰੀ ਗਈ।
ਹੋਰ ਕਿਆ? ਨਾ, ਖਾਸਾ ਲੈ ਰਿਹਾ ਅੰਕਲ ਸਮਾਨ ਬਾਈ।
ਹੁਣ ਕਿਆ ਕਿਆ ਹੈ ਅੰਕਲ ਆਪਣੇ ਪਰ ਖਾਣੇ ਨੂੰ?
ਲੋ। ਤੇ ਉਹ ਵੀ ਬੰਦ ਕਰਾ ਦੇ। ਬੰਦ ਕਰਨੀ ਯਾਰ, ਉੱਪਰ ਬਾਹਣਾ ਖੇਤ ਬਾਈ ਉਹ ਵਾਲਾ। ਕਰਿਓ ਭਾਜੀ ਬੰਦ। ਉਹ ਦੇਖੋ ਕਿਤਨਾ ਪਤਾ ਯਾਰ ਉਹ। ਅੰਦਰ ਦੇ ਬਾਹਰ ਕੱਢੋ, ਇਸਕੇ ਮਿੱਟੀ ਕੱਢੋ ਪਹਿਲਾਂ। ਨਿਊ ਲੱਗਣੀ ਵੀ ਨਹੀਂ ਉਹ। ਇਸਕੇ ਨਾ ਪੂਰਾ ਇਸ ਖੁੰਝੇ ਮਾ, ਅਰੇ ਇਸ ਖੁੰਝੇ ਮਾ ਮਿੱਟੀ ਫਸ ਜਾ। ਇੱਬੀ ਵੀ ਤਾਂ ਕੱਢ ਰਿਹਾ। ਹੱਥ ਰੱਖ ਲੈ ਵਿੱਚ ਮਾ ਬਲਵਿੰਦਰ। ਸਿੱਧਾ ਕਰਨਾ ਪਹਿਲਾਂ ਟਰੈਕਟਰ। ਸਾਲੇ ਲੰਡਰ ਇਕੱਠੇ ਹੋ ਰਹੇ ਆ। ਉਰੇ ਨੂੰ ਚੜਾਏ, ਉਰੇ ਨੂੰ। ਇੱਧਰ ਚੱਲ ਰਹੇ ਆ, ਦੇਖੋ, ਗੱਜ ਵਰਗੇ ਔੜੇ ਕੱਢਦਾ ਆ ਮੁੰਡਾ, ਇੱਕ ਨੰਬਰ ਦਾ ਹਾਲੀ ਆ। ਸਿੱਧੀ ਫਾਂਟਾ ਲੈਣੀ, ਕੋਈ ਖਾਲਾ ਜੀ ਕਾ ਪਾੜਾ ਨਹੀਂ। ਜਦ ਵਿਸ਼ਾਲ ਪਾਵਾ ਨਾ ਪਾੜੇ, ਫਿਰ ਦੇਖਿਓ ਕੈਸੀ ਉਹ ਆਇਓ। ਬਲਵਿੰਦਰ ਨੇ ਕੱਢੀ ਹੋਈ, ਉਹ ਵੀ ਸਿੱਧੀ ਕੱਢਾ। ਵਿਸ਼ਾਲ ਪਾ ਨਹੀਂ ਸਿੱਧਾ ਗੇੜਾ ਆਂਦਾ ਹੈ। 5-5 ਕਿੱਲਿਆਂ ਕੀ ਹਲਾਈ ਮਾ ਬੜੇ ਔਖੇ ਹੋ ਗਿਆ ਯਾਰ। ਪੂਰੀ ਰੇਸ ਦੇ ਰਖੀ ਮੰਨੇ ਵੀ ਪਾਵਰ ਮੋਡ ਮਾ, ਪਰ ਉਸਕੇ ਬਰਾਬਰ ਉਹ ਚੱਲ ਰਿਹਾ ਟਰੈਕਟਰ ਬਾਈ। ਤਵੀ ਗੈਲ ਤਵੀ ਰਲ ਰਹੀ ਹੈ, ਦੇਖ ਲਓ। ਜਦ ਥੋੜਾ ਸਾ ਹੀ ਦਬ ਗਿਆ ਉਹ, ਜਦ ਹੀ ਉਸਦੇ ਅੱਗਾ ਨਿਕਲ ਜਾਏਗਾ। ਲੱਗ ਗਿਆ ਨੇੜਾ।
ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.